ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, ਬਹੁਤ ਸੋਹਣੀ, ਸਭ ਤੋਂ ਡਿਫਰੈਂਟ ਬੁਟੀਕ ਸਟਾਈਲ ਹੈ ਨਾ, ਪੀਸ ਵੀ, ਕਨਸੈਪਟ ਵੀ ਤੇ ਨਾਲ ਜਿਹੜੀ ਪ੍ਰਿੰਟਿੰਗ ਵੀ ਲੈ ਕੇ ਆਈ ਹਾਂ, ਬਹੁਤ ਸੋਹਣੀ ਵੱਖਰੀ ਜਿਹੀ ਪ੍ਰਿੰਟਿੰਗ ਲੈ ਕੇ ਆਈ ਹਾਂ, ਕਨਸੈਪਟ ਵੀ ਵੱਖਰੇ ਜਿਹੇ ਲੈ ਕੇ ਆਏ ਹਾਂ ਅਸੀਂ। ਤੇ ਤੁਸੀਂ ਇਹਨਾਂ ਵੀਡੀਓ ਨੂੰ ਧਿਆਨ ਨਾਲ ਦੇਖਿਓ, ਸਕਿਪ ਨਾ ਕਰਿਓ। ਸਾਰੀ ਵੀਡੀਓ ਨੂੰ ਧਿਆਨ ਨਾਲ ਦੇਖ ਕੇ ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਆਊਗਾ, ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ, ਉਹਦੇ ਉੱਪਰ ਜਾ ਕੇ ਸਕਰੀਨਸ਼ਾਟ ਭੇਜ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਆ ਤੇ ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟ ਨੇ, ਕਲਰ ਚਾਰਟ ਇੰਨੇ ਸੋਹਣੇ ਆਏ ਨੇ ਕਿ ਡਿਫਰੈਂਟ ਨੇ, ਤੁਸੀਂ ਸੋਚਾਂ 'ਚ ਪੈ ਜਾਓਗੇ ਕਿਹੜਾ ਪ੍ਰਿੰਟ ਲਈਏ, ਕਿਹੜਾ ਨਾ ਲਈਏ। ਜਿਹੜੀਆਂ ਭੈਣਾਂ ਫਸਟ ਟਾਈਮ ਵੀਡੀਓ ਨੂੰ ਦੇਖ ਰਹੀਆਂ ਨੇ, ਬਹੁਤ ਭੈਣਾਂ ਤੱਕ ਫਸਟ ਟਾਈਮ ਵੀਡੀਓ ਜਾਂਦੀ ਆ ਤੇ ਬਹੁਤ ਭੈਣਾਂ ਦੇ ਫਿਰ ਗਰੁੱਪ ਦੇ ਵਿੱਚ ਮੈਸੇਜ ਵੀ ਆਉਂਦੇ ਨੇ। ਤਾਂ ਤੁਸੀਂ ਇੱਕ ਤਾਂ ਗਰੁੱਪ ਦਾ ਲਿੰਕ ਨਾਲ ਦੀ ਨਾਲ ਤੁਹਾਨੂੰ ਪ੍ਰੋਵਾਈਡ ਹੋ ਜਾਂਦਾ, ਜਦੋਂ ਤੁਸੀਂ ਹੈਲੋ ਦਾ ਮੈਸੇਜ ਕਰਦੇ ਹੋ ਤਾਂ ਗਰੁੱਪ ਨੂੰ ਜੁਆਇਨ ਕਰ ਲਓ ਜੀ। ਹਰ ਵੀਡੀਓ ਤੁਹਾਡੇ ਤੱਕ ਪਹੁੰਚੂਗੀ, ਜੋ ਵੀ ਅਸੀਂ ਡੇਲੀ ਅਪਡੇਟ ਪਾਉਂਦੇ ਆ ਉਹ ਤੁਹਾਡੇ ਤੱਕ ਪਹੁੰਚੂਗੀ, ਠੀਕ ਹੈ ਜੀ। ਤੇ ਵੀਡੀਓ ਨੂੰ ਜਦੋਂ ਵੀ ਤੁਸੀਂ ਦੇਖਦੇ ਹੋ, ਨਾਲ ਦੀ ਨਾਲ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ ਤੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਕਲੈਕਸ਼ਨਾਂ ਕਿੱਦਾਂ ਦੀਆਂ ਲੱਗਦੀਆਂ ਨੇ। ਤੇ ਅੱਜ ਦੇ ਕਨਸੈਪਟ ਮੈਂ ਦਿਖਾਉਣੇ ਸ਼ੁਰੂ ਕਰਦੀ ਹਾਂ। ਤੇ ਸਾਡਾ ਸ਼ਾਪ ਦਾ ਟਾਈਮਿੰਗ ਹੈਗਾ 10 ਤੋਂ 5। ਜਿਹੜੀਆਂ ਟਾਈਮ ਭੈਣਾਂ ਨੇ ਵਿਜ਼ਿਟ ਕਰਨਾ ਨਾ, ਤਾਂ ਇਹ ਟਾਈਮ ਦੇ ਵਿੱਚ ਵਿੱਚ ਤੁਸੀਂ ਵਿਜ਼ਿਟ ਕਰ ਲਿਆ ਕਰੋ ਤੇ ਇੱਕ ਕਾਲ ਕਰਕੇ ਜ਼ਰੂਰ ਆਇਆ ਕਰੋ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵਾ, ਇਹ ਨਾ ਹੋਵੇ ਕਿ ਤੁਹਾਨੂੰ ਖੜਨਾ ਪਵੇ ਆ ਕੇ ਜਾਂ ਤੁਹਾਡਾ ਗੇੜਾ ਲੱਗੇ, ਤੁਹਾਨੂੰ ਮੁੜਨਾ ਪਵੇ। ਤਾਂ ਸਾਨੂੰ ਹੁੰਦਾ ਵੀ ਕਈ ਵਾਰੀ ਕੋਈ ਅਰਜੈਂਟ ਬੇਸ ਤੇ ਸਾਨੂੰ ਕਿਤੇ ਜਾਣਾ ਪੈ ਜਾਵੇ ਤੇ ਤੁਹਾਡਾ ਇੰਨੀ ਦੂਰ ਗੇੜਾ ਨਾ ਲੱਗੇ। ਲੋ ਜੀ, ਦਿਖਾਉਣੀ ਆ ਤੁਹਾਨੂੰ ਅੱਜ ਦੇ ਪ੍ਰਿੰਟ। ਅੱਜ ਦੀ ਵੀਡੀਓ ਦਾ ਪਹਿਲਾ ਹੀ ਕਨਸੈਪਟ ਚੈੱਕ ਕਰ ਲਓ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ। ਪ੍ਰਿੰਟਿੰਗ ਚੈੱਕ ਕਰੋ ਪਹਿਲਾਂ ਤਾਂ, ਪ੍ਰਿੰਟ ਬਹੁਤ ਸੋਹਣੇ ਆ। ਬਾਕੀ ਜਿਹੜਾ ਕੱਪੜਾ ਰਹੂਗਾ ਪੂਰਾ ਫਾਈਨ ਕਾਟਨ ਦਾ, ਐਕਸਪੋਰਟ ਦੀ ਕਾਟਨ ਆ, ਬਹੁਤ ਸੋਹਣੀ, ਬਹੁਤ ਹੀ ਪਿਆਰੀ। ਇੰਨੀਆਂ ਸੋਹਣੀਆਂ ਪ੍ਰਿੰਟਿੰਗਾਂ ਆਉਣਗੀਆਂ, ਇੰਨੇ ਸੋਹਣੇ ਕਨਸੈਪਟ ਜਿਹੜੇ ਕਿ ਅੱਜ ਕੱਲ ਤੁਸੀਂ ਹਰ ਕਿਤੇ ਡਿਜ਼ਾਈਨਿੰਗ ਕੀਤੇ, ਲੈਸਿਸ ਦੇ ਨਾਲ ਡਿਜ਼ਾਈਨਿੰਗ ਕੀਤੇ, ਵਾਈਟ ਬਾਟਮ ਦੇ ਨਾਲ, ਵਾਈਟ ਪਲਾਜ਼ੋਆਂ ਦੇ ਨਾਲ, ਹਰ ਕਿਸੇ ਚੀਜ਼ ਦੇ ਨਾਲ ਇਹ ਹਨਾ ਬਣੇ ਹੋਏ ਦੇਖਦੇ ਹੋ ਤੇ ਲੱਗਦਾ ਕਿ ਪਤਾ ਨਹੀਂ ਕਿੰਨੇ ਕੁ ਦਾ ਸੂਟ ਹੋਊਗਾ, ਕਿੰਨੇ ਕੁ ਦਾ ਇਹ ਬਣਦਾ ਹੋਊਗਾ। ਜਾਣੀ ਕਿ ਆਪਾਂ ਹਮੇਸ਼ਾ ਰੀਲਸ ਵਗੈਰਾ, ਹਰ ਕੋਈ ਐਕਟਿਵ ਅੱਜ ਕੱਲ ਇੰਸਟਾ ਤੇ, YouTube ਤੇ, ਸੋ ਜਦੋਂ ਆਪਾਂ ਦੇਖਦੇ ਹਾਂ ਤਾਂ ਹੁੰਦਾ ਕਿ ਇਦਾਂ ਦੇ ਪ੍ਰਿੰਟ ਆਪਾਂ ਵੀ ਪਾਈਏ। ਅੱਜ ਜਿੰਨੇ ਵੀ ਕਨਸੈਪਟ ਲੈ ਕੇ ਆਈ ਹਾਂ ਨਾ, ਸਾਰੇ ਉਦਾਂ ਦੇ ਲੈ ਕੇ ਆਈ ਹਾਂ ਕਿ ਤੁਹਾਡੀ ਰੂਹ ਖੁਸ਼ ਹੋ ਜਾਊਗੀ, ਇੰਨੇ ਸੋਹਣੇ ਸੋਹਣੇ ਕਨਸੈਪਟ ਨੇ। ਸੋ ਇਹ ਹੈਗਾ ਫਰਸਟ ਪ੍ਰਿੰਟ, ਲਾਈਟ ਜਿਹਾ ਸਕਾਈ ਬਲੂ ਜਿਹਾ ਕਲਰ ਆ, ਬਹੁਤ ਹੀ ਪਿਆਰਾ। ਇਹਦੇ ਨਾਲ ਹੁਣ ਮੈਂ ਜਿਹੜਾ ਦਿਖਾਉਣ ਲੱਗੀ ਆ, ਇਹ ਤੁਹਾਨੂੰ ਮੈਂ ਪਲਾਜ਼ੋ ਦਿਖਾਉਣ ਲੱਗੀ ਆ। ਜੇ ਕਿਸੇ ਭੈਣ ਨੇ ਇਦਾਂ ਤੁਸੀਂ ਚਿਕਨਕਾਰੀ ਵਾਲਾ ਪਲਾਜ਼ੋ ਲੈਣਾ ਵਾ, ਠੀਕ ਹੈ ਜੀ। ਜੇ ਤਾਂ ਤੁਸੀਂ ਇਹਦੇ ਨਾਲ ਵਾਈਟ ਬਾਟਮ ਲੈਣੀ ਆ ਤਾਂ ਵਾਈਟ ਬਾਟਮ ਵੀ ਲੈ ਸਕਦੇ ਹੋ, ਫਿਰ ਤਾਂ ਯਾਨੀ ਕਿ ਵਾਈਟ ਬਾਟਮ ਦਾ ਕੱਪੜਾ ਵੀ ਮਿਲ ਜੂ ਜਿਨ੍ਹਾਂ ਨੇ ਬਾਟਮ ਬਣਾਉਣੀ ਆ ਪਲੇਨ ਵਾਈਟ, ਠੀਕ ਹੈ ਜੀ। ਤੇ ਜਿਨ੍ਹਾਂ ਨੇ ਬਣਾਉਣਾ ਪਲਾਜ਼ੋ, ਜਿਵੇਂ ਗਰਲਿਸ਼ ਲੁੱਕ ਦੇ ਵਿੱਚ ਤੁਸੀਂ ਭਾਲਦੇ ਹੋ ਨਾ ਵੀ ਚਿਕਨਕਾਰੀ ਨਾਲ ਪਲਾਜ਼ੋ, ਕਈ ਭੈਣਾਂ ਦੀਆਂ ਕਾਲਸ ਵੀ ਆਉਂਦੀਆਂ ਨੇ, ਸਾਨੂੰ ਇਦਾਂ ਦੇ ਕਨਸੈਪਟ ਦਿਓ ਦੀਦੀ, ਜਿਹੜੇ ਅੱਜ ਕੱਲ ਵਾਈਟ ਦੇ ਨਾਲ ਕਾਫੀ ਜ਼ਿਆਦਾ ਚੱਲਦੇ ਨੇ।
ਆਲ ਓਵਰ।
ਤੇ ਜਿਨ੍ਹਾਂ ਨੂੰ ਇਹ ਆਲ ਓਵਰ ਪ੍ਰਿੰਟ ਚਾਹੀਦਾ ਤਾਂ ਆਲ ਓਵਰ ਵੀ ਮਿਲ ਜੂਗਾ। ਜਿਵੇਂ ਤੁਸੀਂ ਇਹ ਪਲਾਜ਼ੋ ਨਹੀਂ ਲਗਵਾਉਣਾ, ਬਾਟਮ ਨਹੀਂ ਲਗਵਾਉਣੀ, ਸਿਰਫ ਆਲ ਓਵਰ ਸੂਟ ਲੈਣੇ ਆ ਤਾਂ ਤੁਹਾਨੂੰ ਆਲ ਓਵਰ ਵੀ ਮਿਲ ਜਾਣਗੇ। ਇਸ ਤਰ੍ਹਾਂ ਟੈਨਸ਼ਨ ਨਾ ਲਿਓ ਵੀ ਸ਼ਾਇਦ ਸਾਨੂੰ ਮੈਚਿੰਗ ਹੀ ਲੈਣੇ ਪੈਣਗੇ। ਬਟ ਇਹ ਅੱਜ ਅਸੀਂ ਤੁਹਾਨੂੰ ਕਈ ਤਰ੍ਹਾਂ ਨਾਲ ਡਿਫਰੈਂਟ ਕਨਸੈਪਟ ਬਣਾ ਕੇ ਦਿਖਾ ਰਹੇ ਹਾਂ ਚੀਜ਼ਾਂ ਨੂੰ, ਵੀ ਤੁਸੀਂ ਜਿੱਦਾਂ ਦਾ ਚਾਹੋ ਉਦਾਂ ਦਾ ਇਹਨਾਂ ਸੂਟਾਂ ਨੂੰ ਰੈਡੀ ਕਰ ਸਕਦੇ ਹੋ, ਠੀਕ ਹੈ। ਪਲਾਜ਼ੋ ਨਾਲ ਲਓਗੇ ਤਾਂ ਰੇਟ ਰਹੂਗਾ 750, 750 ਰੁਪਿਆ ਪ੍ਰਾਈਸ ਰਹੂਗਾ ਵਿਦ ਕੋਰੀਅਰ ਦੇ ਨਾਲ। ਐਕਸਟਰਾ ਤੁਸੀਂ ਕੁਝ ਨਹੀਂ ਪੇ ਕਰਨਾ। ਪੂਰਾ ਵਧੀਆ, ਪੂਰਾ ਸੌਫਟ ਵਾਲਾ ਬੇਸ ਤੁਹਾਨੂੰ ਲੱਗੂਗਾ। ਸਿੰਥੈਟਿਕ ਬੇਸ ਪਲਾਜ਼ੋ ਦਾ ਵੀ ਨਹੀਂ ਮਿਲੂਗਾ, ਪਿਓਰ ਕਾਟਨ ਦੇ ਵਿੱਚ ਹੀ ਚਿਕਨਕਾਰੀ ਦਾ ਸਾਰਾ ਪਲਾਜ਼ੋ ਦਵਾਂਗੇ, ਠੀਕ ਹੈ ਜੀ। ਤੇ ਜੇ ਤੁਸੀਂ ਲੈਣੀ ਹੋ ਬਾਟਮ ਦੇ ਨਾਲ, ਤੇ ਬਾਟਮ ਦੇ ਨਾਲ ਇਹ ਰੇਟ ਰਹੂਗਾ 650। ਸਾਰੇ ਸੂਟਾਂ ਦਾ ਜਿੰਨਾ ਅੱਜ ਦੀ ਵੀਡੀਓ ਦਾ ਆਪਣਾ ਪ੍ਰਾਈਸ ਆ ਨਾ, ਉਹ ਹੈਗਾ 650। ਸੋ ਤੁਸੀਂ 650 ਦੇ ਵਿੱਚ ਇਹ ਵਾਲਾ ਆਪਣਾ ਲੈ ਸਕਦੇ ਹੋ ਡਿਜ਼ਾਈਨ। ਨੰਬਰ ਰਹੂਗਾ ਜੀ 1, 1 ਨੰਬਰ ਸੂਟ ਰਹੂਗਾ। ਜਿੱਦਾਂ ਵੀ ਕਨਸੈਪਟ ਬਣਾਉਣਾ ਹੋਊਗਾ ਉਹ ਤੁਸੀਂ ਦੱਸ ਦਿਓ। ਲਓ ਜੀ, ਅੱਜ ਦੀ ਵੀਡੀਓ ਦਾ ਸੈਕਿੰਡ ਪ੍ਰਿੰਟ ਜਿਹੜਾ ਹੈਗਾ, ਇਹ ਵੀ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਵਾ। ਹਰ ਪ੍ਰਿੰਟ ਦੇ ਨਾਲ ਮੈਂ ਤੁਹਾਨੂੰ ਮੈਚਿੰਗ ਵੀ ਦਿਖਾ ਰਹੀ ਹਾਂ ਤੇ ਨਾਲ ਹੀ ਮੈਂ ਤੁਹਾਨੂੰ ਦੱਸ ਰਹੀ ਹਾਂ। ਪਹਿਲੀ ਮੈਂ ਤੁਹਾਨੂੰ ਨਾਲ ਦਿਖਾਤਾ ਚਿਕਨਕਾਰੀ ਦਾ ਪਲਾਜ਼ੋ। ਜੇ ਤਾਂ ਉਦਾਂ ਤੁਸੀਂ ਕਨਸੈਪਟ ਬਣਾਉਣਾ ਹਨਾ ਵੀ ਪਲਾਜ਼ੋ ਚਿਕਨਕਾਰੀ ਲੈਣੀ ਆ ਤਾਂ ਉਦਾਂ ਵੀ ਬਣ ਜਾਊਗਾ। ਨਹੀਂ, ਮੈਂ ਨਾਲ ਬਾਟਮਸ ਦੇ ਵੀ ਇਸ ਤਰ੍ਹਾਂ ਕਲਰ ਨਾਲ ਸ਼ੋਅ ਕਰਦੀ ਆ ਤਾਂ ਤੁਸੀਂ ਜਿਵੇਂ ਹੁਣ ਇਹ ਵਾਲਾ ਹੈਗਾ ਥੋੜਾ ਜਿਹਾ ਲੈਮਨ ਟੋਨ ਦੇ ਉੱਪਰ ਆ, ਇਹ ਵਾਈਟ ਨਹੀਂ ਹੈਗਾ ਜੀ, ਲੈਮਨ ਟੋਨ ਦੇ ਉੱਪਰ ਆ। ਇਹਦੇ ਵਿੱਚ ਮੂੰਗੀਆ ਕਲਰ ਦੀ ਬੂਟੀ ਬਣੀ ਹੋਈ ਆ, ਮੂੰਗੀਆ ਕਲਰ ਦੀ ਸਾਰੀ ਬੂਟੀ ਬਣੀ ਹੋਈ ਆ। ਨੰਬਰ ਰਹੂਗਾ ਜੀ 2, 2 ਨੰਬਰ ਇਹ ਸੂਟ ਰਹੂਗਾ। ਇਹਦੇ ਨਾਲ ਤੁਸੀਂ ਜਿਵੇਂ ਮਰਜ਼ੀ ਮੂੰਗੀਆ ਕਲਰ ਦੀ ਵੀ ਬਾਟਮ ਹਨਾ ਬਣਾ ਸਕਦੇ ਹੋ, ਮੂੰਗੀਆ ਕਲਰ ਦੀ ਇਹਦੇ ਨਾਲ ਸੇਮ ਬਾਟਮ ਕਰ ਸਕਦੇ ਹੋ। ਜੇ ਤੁਸੀਂ ਮੈਚਿੰਗ ਸੂਟ ਲੈਣਾ, ਮੈਚਿੰਗ ਵੀ ਤੁਹਾਨੂੰ ਸੇਮ ਰੇਟ ਹੀ ਪੈਣਾ, ਆਲ ਓਵਰ ਵੀ ਤੁਹਾਨੂੰ ਸੇਮ ਰੇਟ ਹੀ ਪੈਣਾ, ਠੀਕ ਹੈ ਜੀ। ਤੇ ਨਾਲ ਜੇ ਤੁਸੀਂ ਦੂਸਰਾ ਕਨਸੈਪਟ ਲੈਣਾ, ਜਿਵੇਂ ਇਹਦੇ ਨਾਲ ਜੇ ਤੁਸੀਂ ਕਹੋ ਵੀ ਇਸ ਤਰ੍ਹਾਂ ਫਰੋਜ਼ੀ ਬੂਟੀ ਜੇ ਤੁਸੀਂ ਲਗਵਾਉਣਾ ਚਾਹੁੰਦੇ ਹੋ ਵਿੱਚ ਫਰੋਜ਼ੀ ਕਲਰ ਦਾ, ਤਾਂ ਉਦਾਂ ਦਾ ਕਨਸੈਪਟ ਵੀ ਬਣ ਜੂਗਾ ਇਹਦਾ। ਪਰ ਇਹਦੇ ਨਾਲ ਜੇ ਤੁਸੀਂ ਸਾਡੇ ਅਕੋਰਡਿੰਗ ਚੱਲੋਗੇ ਤਾਂ ਮੂੰਗੀਆ ਬਹੁਤ ਜ਼ਿਆਦਾ ਉੱਠ ਕੇ ਆ ਰਿਹਾ ਕਲਰ, ਬਹੁਤ ਸੋਹਣਾ। ਨਾਲੇ ਤਾਂ ਮੀਡੀਅਮ ਜਿਹਾ ਕਲਰ ਆ ਗਿਆ, ਨਾਲੇ ਇਹਦੇ ਨਾਲ ਦੁਪੱਟਾ ਵੀ ਬਹੁਤ ਸੋਹਣਾ ਜਚੂਗਾ ਨਾਲ ਜਿਵੇਂ ਮਰਜ਼ੀ। ਬਾਕੀ ਤੁਸੀਂ ਸਾਡੇ ਤੇ ਛੱਡ ਸਕਦੇ ਹੋ ਜੇ ਮੈਚਿੰਗ ਸੂਟ ਲੈਣਾ। ਨਾਲ ਇਸ ਤਰ੍ਹਾਂ ਤੁਹਾਨੂੰ ਹਰ, ਚਾਹੇ ਮੈਂ ਤੁਹਾਨੂੰ ਹੁਣ ਆਲ ਓਵਰ ਦਿਖਾ ਦਾਂ, ਚਾਹੇ ਤੁਹਾਨੂੰ ਮੈਚਿੰਗ ਮੈਂ ਦਿਖਾਈ ਚੱਲਾਂ, ਜਿਨ੍ਹਾਂ ਨਾਲ ਬਾਟਮਾਂ ਮੇਰੇ ਕੋਲ ਲੱਗ ਕੇ ਆ ਚੁੱਕੀਆਂ ਨੇ, ਜਿਨ੍ਹਾਂ ਦੇ ਨਾਲ ਆਲ ਓਵਰ ਦਿਖਾਉਂਗੀ, ਜੇ ਉਹਨਾਂ ਨਾਲ ਵੀ ਤੁਸੀਂ ਬਾਟਮ ਲਗਵਾਉਣੀ ਹੋਈ ਤਾਂ ਤੁਹਾਨੂੰ ਉਹਨਾਂ ਨਾਲ ਵੀ ਬਾਟਮ ਮਿਲ ਜੂਗੀ, ਠੀਕ ਹੈ ਜੀ। ਤਾਂ ਹੁਣ ਤੁਸੀਂ ਆਪਣੇ ਕਨਸੈਪਟ ਚੈੱਕ ਕਰੀ ਚੱਲਿਓ ਵੀ ਤੁਸੀਂ ਲੈਣਾ ਕਿੱਦਾਂ ਵਾ। ਇਹ ਨੰਬਰ ਰਹੂਗਾ ਜੀ 2, 2 ਨੰਬਰ ਸੂਟ ਰਹੂਗਾ। ਥਰਡ ਦੇਖ ਲਓ, ਥਰਡ ਪ੍ਰਿੰਟ ਵੀ ਬਹੁਤ ਪਿਆਰਾ, ਬਹੁਤ ਹੀ ਸੋਹਣਾ।
ਕੰਸੈਪਟ ਅੱਜ ਦੀ ਵੀਡੀਓ 'ਚ ਬਹੁਤ ਜ਼ਿਆਦਾ ਨੇ, ਆਰਾਮ ਦੇ ਨਾਲ ਤੁਸੀਂ ਵੀਡੀਓ ਨੂੰ ਦੇਖਣਾ ਵਾ, ਆਰਾਮ ਦੇ ਨਾਲ ਤੁਸੀਂ ਸਿਲੈਕਟ ਕਰਨੇ ਨੇ ਵੀ ਕਿਹੜਾ ਪ੍ਰਿੰਟ ਲਈਏ, ਕਿਹੜਾ ਕਲਰ ਲਈਏ। ਉਸ ਤੋਂ ਬਾਅਦ ਜਿਵੇਂ ਇਹਦੇ ਨਾਲ ਹੁਣ ਪਿੰਕ ਕਲਰ ਦੀ ਬਾਟਮ ਲੱਗੂਗੀ। ਪਲੇਨ ਜੇ ਲਓਗੇ ਨਾਲ ਬਾਟਮ ਤਾਂ ਪਿੰਕ ਕਲਰ ਦੀ ਬਾਟਮ ਆਊਗੀ, ਬਹੁਤ ਹੀ ਪਿਆਰੀ ਤੇ ਬਹੁਤ ਹੀ ਸੋਹਣੀ ਜਿਹੀ। ਇਹਦਾ ਨੰਬਰ ਰਹੂਗਾ ਜੀ 3, 3 ਨੰਬਰ ਸੂਟ ਰਹੂਗਾ, ਬਹੁਤ ਪਿਆਰਾ ਤੇ ਬਹੁਤ ਹੀ ਸੋਹਣਾ ਕੰਸੈਪਟ ਆ। ਆ ਲਓ ਜੀ, ਨੈਕਸਟ ਵਾਲਾ ਦੇਖ ਲਓ। ਇਹਦਾ ਬੇਸ ਰਹੂਗਾ ਵਾਈਟ, ਵਾਈਟ ਬੇਸ ਰਹੂਗਾ। ਹੱਦ ਤੋਂ ਵੱਧ ਜਿੰਨੀ ਵੀ ਡਿਜ਼ਾਈਨਿੰਗ ਚੱਲ ਰਹੀ ਹੈ ਨਾ ਕਲਰ ਕੰਟਰਾਸਟਾਂ ਨਾਲ, ਤਾਂ ਤੁਸੀਂ ਜਿਵੇਂ ਮਰਜ਼ੀ ਲੈ ਲਓ, ਵਾਈਟ ਦੇ ਨਾਲ ਇੰਨੀ ਜ਼ਿਆਦਾ ਚੱਲ ਰਹੀ ਆ ਕਿ ਵਾਈਟ ਹੱਦ ਤੋਂ ਵੱਧ, ਕਰੀਮ ਕਲਰ ਦੀ ਸਲਵਾਰ ਹੋਈ, ਵਾਈਟ ਕਲਰ ਦੀ ਸਲਵਾਰ ਹੋਈ, ਹੱਦ ਤੋਂ ਵੱਧ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਆ। ਜਿਵੇਂ ਮਰਜ਼ੀ ਤੁਸੀਂ ਸ਼ਰਟਸ ਦੇ ਉੱਪਰ ਲੈਸਿਸ ਵਗੈਰਾ ਦਾ ਡਿਜ਼ਾਈਨ ਕਰ ਲਓ, ਪੂਰੇ ਟੌਪ ਦੇ ਸੂਟ ਯਾਨੀ ਕਿ ਰੈਡੀ ਹੁੰਦੇ ਆ। ਜਿੰਨਾ ਭੈਣਾਂ ਨੇ ਜਿਵੇਂ ਹੁਣ ਤੁਸੀਂ ਬਾਟਮ ਲਗਵਾ ਲਈ, ਆ ਲਓ ਜੀ, ਇਹਦੇ ਨਾਲ ਬਲੂ ਕਲਰ ਦੀ ਬਾਟਮ ਚੱਲੂਗੀ। ਵਾਈਟ ਲੈਣੀ ਹੋਈ ਤਾਂ ਵਾਈਟ ਮੈਂ ਤੁਹਾਨੂੰ ਦਿਖਾਈ ਚੁੱਕੀ ਹਾਂ, ਆਪਣੇ ਕੋਲ ਅਵੇਲੇਬਲ ਹੈਗੀ ਹੋਈ ਆ। ਜੇ ਤੁਸੀਂ ਵਾਈਟ ਲੈਣੀ ਹੋਈ ਤਾਂ ਵਾਈਟ ਵੀ ਮਿਲ ਜੂਗੀ, ਜੇ ਤੁਸੀਂ ਬਲੂ ਲੈਣੀ ਆ ਤਾਂ ਬਲੂ ਤਾਂ ਬਹੁਤ ਹੀ ਜ਼ਿਆਦਾ ਉੱਠ ਕੇ ਆ ਰਹੀ ਆ, ਬਹੁਤ ਪਿਆਰੀ ਲੱਗ ਰਹੀ ਆ। ਤੇ ਜਿਹੜੀ ਗੱਲ ਮੈਂ ਤੁਹਾਨੂੰ ਕਹਿ ਰਹੀ ਆ ਕਿ ਜੇ ਜਿਵੇਂ ਹੁਣ ਤੁਸੀਂ ਪੂਰਾ ਸੂਟ ਹੀ ਰੈਡੀ ਕਰਵਾਉਣਾ ਹੋਇਆ ਵੀ ਸਟਿਚਿੰਗ ਵੀ ਕਰਵਾਉਣੀ ਆ ਤਾਂ ਵੀ ਅਵੇਲੇਬਲ ਆ। ਬਟ ਜੇ ਤੁਸੀਂ ਕਹੋਗੇ ਕਿ ਹਾਂਜੀ ਦੀਦੀ ਹੁਣ ਦੁਪੱਟਾ ਵੀ ਨਾਲ ਕਰ ਦਿਓ, ਤਾਂ ਦੱਸ ਦਿਓ ਵੀ ਕਿੱਦਾਂ ਦਾ ਦੁਪੱਟਾ ਤੁਸੀਂ ਲਾਈਕ ਕਰਦੇ ਹੋ, ਪਿਓਰ ਦਾ ਲੈਣਾ ਵਾ ਜਾਂ ਕਾਟਨ ਦਾ ਹੀ ਦੁਪੱਟਾ ਲੈਣਾ ਮਲ ਦਾ, ਤਾਂ ਉਦਾਂ ਦਾ ਦੁਪੱਟਾ ਵੀ ਨਾਲ ਰੈਡੀ ਹੋ ਕੇ ਤੁਹਾਡੇ ਤੱਕ ਪਹੁੰਚ ਜੂਗਾ। ਨੰਬਰ ਰਹੂਗਾ ਜੀ 4, 4 ਨੰਬਰ ਸੂਟ ਰਹੂਗਾ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ। ਬਸ ਫਟਾਫਟ ਸਕਰੀਨਸ਼ਾਟ ਕਰਨੇ ਆ। ਜਿਹੜੀਆਂ ਭੈਣਾਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਇੰਨੇ ਸੋਹਣੇ ਕੰਸੈਪਟ ਨੇ ਤਾਂ ਕਿ ਹਰ ਭੈਣ ਤੱਕ ਇਹ ਵਾਲੇ ਕੰਸੈਪਟ ਪਹੁੰਚ ਸਕਣ। ਆ ਲਓ, ਇਹ ਹੈਗਾ ਜੀ all over print, all over print ਆ, ਪਰ ਜਿੰਨਾ ਵੀ ਭੈਣਾਂ ਨੇ ਇਹਨਾਂ ਦੇ ਨਾਲ ਵਾਈਟ ਬਾਟਮ ਲਗਵਾਉਣੀਆਂ ਹੋਈਆਂ ਤਾਂ ਵਾਈਟ ਬਾਟਮ ਵੀ ਲੱਗ ਜਾਣਗੀਆਂ। ਜੇ ਆਲ ਓਵਰ ਸੂਟ ਬਣਾਉਣਾ ਤਾਂ ਆਲ ਓਵਰ, ਕਿਉਂਕਿ ਹਰ ਭੈਣ ਦੀ ਆਪਣੀ ਚੋਇਸ ਹੁੰਦੀ ਆ, ਚਾਹੇ ਤੁਸੀਂ ਆਲ ਓਵਰ ਲਵੋ ਚਾਹੇ ਤੁਸੀਂ ਮੈਚਿੰਗ ਲੈ ਲਓ, ਹਨਾ। ਜਿੱਦਾਂ ਦੇ ਕੰਸੈਪਟ ਕਹੀ ਚੱਲੋਗੇ ਉਦਾਂ ਦੇ ਹੀ ਤੁਹਾਡੇ ਤੱਕ ਰੈਡੀ ਹੋ ਕੇ ਅਸੀਂ ਪਹੁੰਚਦੇ ਕਰ ਦਾਂਗੇ ਜੀ। ਨਾਲ ਦੀ ਨਾਲ ਤੁਸੀਂ ਆਪਣੀ ਪੇਮੈਂਟ ਕਰਕੇ ਬੁਕਿੰਗ ਕਰਵਾ ਲਿਓ, ਇਹ ਨਾ ਹੋਵੇ ਵੀ ਜਾਨੂੰ ਤੁਸੀਂ ਪੇਮੈਂਟ ਕਰੋ ਤੇ ਜਾਨੂੰ ਸੋਲਡ ਆਊਟ ਹੋ ਜਾਣ। ਨੰਬਰ ਰਹੂਗਾ 5। ਹੁਣ ਇਹ ਵਾਲੇ ਜਿਹੜਾ ਆਪਾਂ ਡਿਜ਼ਾਈਨ ਤੁਹਾਨੂੰ ਮੈਂ ਸ਼ੋਅ ਕੀਤਾ, ਇਹਦੇ ਵਿੱਚ ਤਿੰਨ ਕਲਰ ਆਪਣੇ ਕੋਲ ਅਵੇਲੇਬਲ ਨੇ। ਆ ਲਓ, ਤਿੰਨੇ ਹੀ ਕਲਰ ਇਹਦੇ ਬਹੁਤ ਪਿਆਰੇ ਨੇ। ਬੂਟੀ ਵੀ ਬਰੀਕ ਆ ਗਈ, ਨਾ ਜ਼ਿਆਦਾ ਵੱਡਾ ਫਲਾਵਰ ਆ, ਤੇ ਜਿਵੇਂ ਮਰਜ਼ੀ ਤੁਸੀਂ ਵਾਈਟ ਕਲਰ ਦੀਆਂ ਲੈਸਾਂ ਨਾਲ ਇਹ ਡਿਜ਼ਾਈਨ ਹੋ ਜਾਊ। ਇਹ ਆ ਗਿਆ ਗ੍ਰੇ ਕਲਰ, ਇਹਦੇ ਨਾਲ ਵੀ ਜੇ ਤੁਸੀਂ ਕੰਟਰਾਸਟ ਕਰਨਾ ਵਾਈਟ ਦਾ ਤਾਂ ਵਾਈਟ ਦਾ ਕਰ ਲਓ, ਆਲ ਓਵਰ ਲੈਣਾ ਤਾਂ ਆਲ ਓਵਰ ਲੈ ਲਓ, ਠੀਕ ਆ। ਇਸ ਤਰ੍ਹਾਂ ਸੇਮ ਇਹਦੀਆਂ ਕੁੜਤੀਆਂ ਯਾਨੀ ਕਿ ਸ਼ਰਟਸ ਬਣ ਜਾਣਗੀਆਂ। ਆ ਲਓ, ਥਰਡ ਹੈਗਾ ਇਹਦਾ ਪਿਸਤਾ ਗ੍ਰੀਨ ਕਲਰ।
ਠੀਕ ਹੈ ਜੀ। ਜੇ ਤੁਸੀਂ ਗ੍ਰੇ ਸੂਟ ਲੈਂਦੇ ਹੋ ਤਾਂ ਨੰਬਰ ਰਹੂਗਾ ਜੀ 6, ਇਹਦਾ 6 ਨੰਬਰ ਸੂਟ ਰਹੂਗਾ ਗ੍ਰੇ ਕਲਰ ਦੇ ਨਾਲ। ਜੇ ਤੁਸੀਂ ਮੈਚਿੰਗ ਲੈਣਾ, ਮੈਚਿੰਗ ਨਾਲ ਲਿਖ ਕੇ ਜਾਂ ਵੌਇਸ ਮੈਸੇਜ ਜ਼ਰੂਰ ਛੱਡਣਾ ਜਦੋਂ ਵੀ ਤੁਸੀਂ ਕਿਸੇ ਵੀ ਸੂਟ ਦੀ ਬੁਕਿੰਗ ਕਰਵਾਉਣੀ ਆ। ਜਿਹੜੇ ਵੀ ਨੰਬਰ ਦਾ ਸੂਟ ਚੱਕੋਗੇ, ਨਾਲ ਜ਼ਰੂਰ ਇਹ ਦੱਸਿਓ ਵੀ ਤੁਸੀਂ ਮੈਚਿੰਗ ਲੈਣਾ ਜਾਂ ਆਲ ਓਵਰ ਲੈਣਾ, ਠੀਕ ਹੈ। ਉਦਾਂ ਦਾ ਕਨਸੈਪਟ ਤੁਹਾਡੇ ਤੱਕ ਪ੍ਰੋਪਰ ਕੱਟ ਦੇ ਨਾਲ ਪਹੁੰਚੂਗਾ, ਕੱਟ ਵੀ ਕਿਸੇ ਪਾਸਿਓਂ ਘੱਟ ਨਹੀਂ ਹੋਊਗੀ, ਪੂਰਾ ਵਧੀਆ ਸੂਟ ਤੁਹਾਡਾ ਰੈਡੀ ਹੋਊਗਾ। ਜੇ ਤੁਸੀਂ ਪਿਸਤਾ ਗ੍ਰੀਨ ਲੈ ਰਹੇ ਹੋ ਤਾਂ ਨੰਬਰ ਰਹੂਗਾ ਜੀ 7, 7 ਨੰਬਰ ਸੂਟ ਰਹੂਗਾ। ਲਓ ਜੀ, ਬਲੂ ਕਲਰ ਦੇ ਉੱਪਰ ਇਹ ਵੀ ਪ੍ਰਿੰਟ ਬਹੁਤ ਪਿਆਰਾ, ਬਹੁਤ ਸੋਹਣਾ। ਪ੍ਰਿੰਟਿੰਗ ਚੈੱਕ ਕਰੋ, ਬਹੁਤ ਸੋਹਣੀ ਆ, ਬਹੁਤ ਪਿਆਰੀ ਆ। ਕੰਸੈਪਟ ਹੀ ਬਹੁਤ ਸੋਹਣਾ ਵਾ, ਬਹੁਤ ਹੀ ਪਿਆਰਾ ਵਾ। ਇਹ ਵੀ ਚਾਹੇ ਤੁਸੀਂ ਵਾਈਟ ਦੇ ਨਾਲ ਬਣਾ ਲਓ, ਚਾਹੇ ਬਲੂ ਦੇ ਨਾਲ ਬਣਾ ਲਓ, ਬਲੂ ਬਾਟਮ ਲੈ ਲਓ ਹਨਾ ਇਹਦੇ ਨਾਲ। ਬਲੂ ਬਾਟਮ ਇਹਦੇ ਨਾਲ ਲੱਗ ਕੇ ਆਪਣੇ ਕੋਲ ਆਈ ਹੋਈ ਆ। ਜੇ ਬਲੂ ਲੈਣੀ ਆ, ਬਲੂ ਲੈ ਲਿਓ, ਵਾਈਟ ਵੀ ਅਵੇਲੇਬਲ ਆ, ਵਾਈਟ ਚਲਾਉਣੀ ਆ ਤਾਂ ਵਾਈਟ ਲੈ ਲਿਓ। ਜੇ ਆਲ ਓਵਰ ਲੈਣਾ ਤਾਂ ਆਲ ਓਵਰ ਲੈ ਲਿਓ, ਚਿਕਨ ਪਲਾਜ਼ੋ ਨਾਲ ਲੈਣਾ ਤਾਂ ਚਿਕਨ ਪਲਾਜ਼ੋ ਨਾਲ ਲੈ ਲਿਓ। ਹਰ ਤਰ੍ਹਾਂ ਦੇ ਨਾਲ ਤੁਹਾਡਾ ਸੂਟ ਰੈਡੀ ਹੋਊਗਾ। ਇਹਦੇ ਵਿੱਚ ਤੁਹਾਨੂੰ ਹਰ ਤਰ੍ਹਾਂ ਦੀ ਜਾਣੀ ਕਿ ਅੱਜ ਦੀ ਵੀਡੀਓ 'ਚ ਮਿਲ ਰਿਹਾ ਵੀ ਤੁਸੀਂ ਕਿਸੇ ਵੀ ਤਰ੍ਹਾਂ ਦੇ ਨਾਲ, ਚਾਹੇ ਤੁਸੀਂ ਦੋ ਸੂਟ ਮੰਗਾ ਲਓ, ਚਾਰ ਮੰਗਾ ਲਓ, ਇੱਕ ਕਲਰਫੁਲ ਬਾਟਮ ਨਾਲ ਕਰ ਲਓ, ਇੱਕ ਕਰੀਮ ਬਾਟਮ ਨਾਲ ਕਰ ਲਓ, ਇੱਕ ਆਲ ਓਵਰ ਕਰ ਲਓ, ਚਿਕਨ ਪਲਾਜ਼ੋ ਨਾਲ ਕਰ ਲਓ, ਜਾਣੀ ਕਿ ਚਾਰ ਸੂਟ ਤੁਸੀਂ ਇੱਕੋ ਹੀ ਵੀਡੀਓ ਦੇ ਵਿੱਚੋਂ ਬਣਾ ਸਕਦੇ ਹੋ ਅਲੱਗ-ਅਲੱਗ ਕਨਸੈਪਟਾਂ ਦੇ ਨਾਲ। ਬਹੁਤ ਸੋਹਣੀ ਚੀਜ਼ ਰੈਡੀ ਹੁੰਦੀ ਆ। ਨੰਬਰ ਰਹੂਗਾ ਜੀ 8, 8 ਨੰਬਰ ਸੂਟ ਰਹੂਗਾ। ਪ੍ਰਾਈਸ ਕੁਝ ਵੀ ਨਹੀਂ ਹੈਗਾ ਸੂਟਾਂ ਦਾ, ਸਿਰਫ 650 ਰੁਪਿਆ ਪ੍ਰਾਈਸ ਆ। ਪੂਰੀ ਪ੍ਰੀਮੀਅਮ ਵਾਲੀ ਕਾਟਨ ਮਿਲੂਗੀ, ਇਹ ਨਹੀਂ ਹੈਗੀ ਕੈਮਰਿਕ ਕਾਟਨ ਆ ਜਾਂ ਹਲਕੀ ਆ। ਐਕਸਪੋਰਟ ਦੀਆਂ ਵੀ ਬਹੁਤ ਤਰ੍ਹਾਂ ਦੀਆਂ ਕਾਟਨਸ ਆ ਰਹੀਆਂ ਨੇ। ਇਹ ਨਹੀਂ ਹੈਗਾ ਜਿਹੜੀਆਂ ਬਾਜ਼ਾਰ ਦੇ ਵਿੱਚ ਥਾਨਾਂ 'ਚ ਥਾਨ ਪਏ ਨੇ ਕਿ ਉਹਨਾਂ 'ਚੋਂ ਕੱਟ ਕੱਟ ਤੁਹਾਨੂੰ ਅਸੀਂ ਪਹੁੰਚਦੀ ਕਰ ਰਹੇ ਹਾਂ, ਬਿਲਕੁਲ ਨਹੀਂ। ਸਾਰੀ ਪ੍ਰੀਮੀਅਮ ਕਾਟਨ ਪੂਰੀ ਵਧੀਆ, ਜਿੰਨਾ ਇਹਨੂੰ ਧੋਓਗੇ ਨਾ ਕੱਪੜੇ ਨੇ ਗਾਫ ਹੋਣਾ ਵਾ ਤੇ ਪੂਰਾ ਹੰਡਣਸਾਰ ਕੱਪੜਾ ਵੀ ਪੂਰਾ ਸਕੂਨ ਦਊਗਾ, ਇੰਨਾ ਵਧੀਆ ਕੱਪੜਾ, ਇੰਨਾ ਪਿਆਰਾ। ਆ ਲਓ, ਇਦਾਂ ਰਹੂਗੀ ਇਹਦੀ ਸ਼ਰਟ, ਬਹੁਤ ਹੀ ਪਿਆਰਾ। ਇਸ ਤਰ੍ਹਾਂ ਇਹਦੇ ਪੈਨਲ ਬਣੀਆਂ ਹੋਈਆਂ ਸ਼ਰਟ ਦੇ ਵਿੱਚ, ਪੈਨਲਸ ਵਾਂਗੂ ਆ ਸਾਰੀ ਡਿਜ਼ਾਈਨਿੰਗ ਬਹੁਤ ਪਿਆਰੀ। ਇਹਦੇ ਨਾਲ ਵੀ ਜੇ ਤੁਸੀਂ ਵਾਈਟ ਬਾਟਮ ਲੈਣੀ ਆ, ਵਾਈਟ ਲੈ ਲਿਓ, ਜੇ ਤੁਸੀਂ ਲੈਣੀ ਆ ਬਲੂ ਬਾਟਮ ਤਾਂ ਬਲੂ ਬਾਟਮ ਵੀ ਚੱਲੂਗੀ ਜੀ। ਨੰਬਰ ਰਹੂਗਾ 9, 9 ਨੰਬਰ ਸੂਟ ਰਹੂਗਾ, ਬਹੁਤ ਪਿਆਰਾ ਤੇ ਬਹੁਤ ਹੀ ਸੋਹਣਾ ਜਿਹਾ। ਲਓ ਜੀ, ਜਿੰਨਾ ਭੈਣਾਂ ਨੇ ਵਾਈਟ ਕੁੜਤੀਆਂ ਵਾਈਟ ਬਾਟਮਸ ਦੇ ਨਾਲ ਹੀ ਬਣਾਉਣਾ ਜਾਂ ਪਲਾਜ਼ੋ ਦੇ ਨਾਲ ਬਣਾਉਣਾ, ਉਹ ਤੁਸੀਂ ਇਹਨਾਂ ਵਿੱਚੋਂ ਵੀ ਲੈ ਸਕਦੇ ਹੋ। ਇਹ ਤਿੰਨੇ ਵਾਈਟ ਦੇ ਨਾਲ ਚੱਲਣਗੀਆਂ। ਬਲੂ ਤਾਂ ਇਹਦੇ ਨਾਲ ਸੇਮ ਸੇਮ ਹੋ ਜਾਊਗਾ, ਇਹਦਾ ਕੰਟਰਾਸਟ ਮੇਨ ਵਾਈਟ ਦੇ ਨਾਲ ਹੀ ਰਹੂਗਾ, ਨਹੀਂ ਤਾਂ ਫਿਰ ਤੁਸੀਂ ਆਲ ਓਵਰ ਲੈ ਕੇ ਵਾਈਟ ਦੁਪੱਟਾ ਹਨਾ ਟਾਈ ਡਾਈ ਵਾਂਗੂ ਕਰ ਸਕਦੇ ਹੋ, ਥੋੜਾ ਜਿਹਾ ਉਹਨੂੰ ਬਲੂ ਕਰਕੇ ਬਾਕੀ ਵਾਈਟ ਰੱਖ ਸਕਦੇ ਹੋ। ਇਸ ਤਰ੍ਹਾਂ ਵੀ ਇਹਦੇ ਕਨਸੈਪਟ ਅਲੱਗ, ਜਿਵੇਂ ਦੁਪੱਟਾ ਹੋ ਜਾਊਗਾ, ਆਲ ਓਵਰ ਸੂਟ ਹੋ ਜਾਊਗਾ, ਤਾਂ ਵੀ ਬਹੁਤ ਸੋਹਣਾ ਲੱਗੂਗਾ। ਜੇ ਵਾਈਟ ਬਾਟਮ ਨਾਲ ਲੈਣਾ ਹੋਇਆ ਤਾਂ ਵਾਈਟ ਬਾਟਮ ਨਾਲ ਲੈ ਲਿਓ। ਕਲਰ ਇਹਦੇ ਵਿੱਚ ਵੀ ਮੇਰੇ ਕੋਲ ਤੁਹਾਨੂੰ ਤਿੰਨ ਮਿਲ ਜਾਣਗੇ। ਨੰਬਰ ਹੋਊਗਾ ਜੀ 10।
ਇਹ 10 ਨੰਬਰ ਸੂਟ ਆ। ਇਹਦਾ ਅਗਲਾ ਕਨਸੈਪਟ ਮਿਲੂਗਾ ਤੁਹਾਨੂੰ ਮੂੰਗੀਆ ਸ਼ੇਡ ਦੇ ਨਾਲ। ਆ ਲਓ, ਅਗਲਾ ਕਲਰ ਮਿਲੂਗਾ ਜੀ ਮੂੰਗੀਆ ਸ਼ੇਡ ਦੇ ਨਾਲ। ਨੰਬਰ ਰਹੂਗਾ ਜੀ 11। ਸੇਮ ਹੀ ਬਾਟਮ ਚੱਲ ਰਹੀ ਆ, ਜੇ ਆਲ ਓਵਰ ਲੈਣਾ ਤਾਂ ਆਲ ਓਵਰ ਲੈ ਲਿਓ। ਨੈਕਸਟ ਕਲਰ ਇਹਦੇ ਵਿੱਚ ਰਹੂਗਾ ਜੀ ਰੈੱਡ ਕਲਰ। ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ ਰੈੱਡ ਐਂਡ ਵਾਈਟ the combination ਬਣਨਾ, ਬਹੁਤ ਸੋਹਣਾ, ਬਹੁਤ ਹੀ ਪਿਆਰਾ। ਵਾਈਟ ਇਹਦੀ ਸੇਮ ਬਾਟਮ ਆਊਗੀ। ਨੰਬਰ ਰਹੂਗਾ ਜੀ 12। 12 ਨੰਬਰ ਸੂਟ ਰਹੂਗਾ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ। ਲਓ ਜੀ, ਇਹ ਵਾਲੀ ਸ਼ਰਟ ਰਹੂਗੀ। ਸ਼ਰਟ ਦੇ ਵਿੱਚ ਸਾਰੇ ਕਿਤੇ ਤੁਹਾਨੂੰ ਨਾ ਚਿਕਨਕਾਰੀ ਵਾਂਗੂ ਕੰਮ ਮਿਲੂਗਾ, ਬਟ ਉਹਦੇ ਵਿੱਚ ਕੋਈ ਵੀ ਇਦਾਂ ਨਹੀਂ ਵੀ ਸੁਰਾਖ ਜੇ, ਜਿਵੇਂ ਆਪਾਂ ਨੂੰ ਲਾਈਨਿੰਗ ਲਗਵਾਉਣ ਦੀ ਲੋੜ ਪੈਂਦੀ ਹੈ ਸ਼ਰਟ ਦੇ ਨੀਚੇ, ਉਦਾਂ ਲਾਈਨਿੰਗ ਲਗਵਾਉਣ ਦੀ ਕੋਈ ਲੋੜ ਨਹੀਂ ਸ਼ਰਟ ਦੇ ਨੀਚੇ। ਵੈਸੇ ਤਾਂ ਵਾਈਟ ਆ, ਸੀ ਥਰੂ ਹੁੰਦਾ, ਤਾਂ ਤੁਸੀਂ ਲਗਵਾ ਵੀ ਸਕਦੇ ਹੋ ਹਲਕੀ ਜਿਹੀ ਲਾਈਨਿੰਗ, ਜਾਂ ਫਿਰ ਕੋਈ ਅੰਡਰ ਸ਼ਰਟ ਵੀਅਰ ਕਰ ਸਕਦੇ। ਤੇ ਸਾਰਾ ਦੇਖੋ ਕੰਮ ਹੋਇਆ ਹੋਇਆ ਚਿਕਨਕਾਰੀ ਵਾਂਗੂ, ਸਾਰਾ ਥ੍ਰੈਡ ਦਾ ਕੰਮ ਹੋਇਆ, ਬਹੁਤ ਸੋਹਣਾ ਸ਼ਰਟ ਦੇ ਉੱਪਰ। ਬਹੁਤ ਹੀ ਪਿਆਰੀ ਸ਼ਰਟ ਆ, ਵਾਈਟ ਕਲਰ ਦੇ ਉੱਪਰ ਆ। ਨਾਲ ਇਹਦੇ ਜਿਹੜੀ ਬਾਟਮ ਚੱਲੂਗੀ ਉਹ ਸੇਮ ਇਹਦੇ ਕਲਰ ਹੀ ਹੋਊਗਾ, ਪੀਚ ਕਲਰ। ਪੀਚ ਕਲਰ ਦੇ ਨਾਲ ਇਹਦਾ ਕੰਟਰਾਸਟ ਹੋਊਗਾ। ਕਲਰ ਕੰਬੀਨੇਸ਼ਨ ਬਹੁਤ ਪਿਆਰਾ, ਬਹੁਤ ਹੀ ਸੋਹਣਾ, ਮਿੱਠਾ ਜਿਹਾ ਠੰਡਾ ਜਿਹਾ ਕੰਬੀਨੇਸ਼ਨ ਆ। ਸ਼ਰਟ ਵੀ ਬਹੁਤ ਸੋਹਣੀ ਰੈਡੀ ਹੋਣੀ ਆ, ਨਾਲ ਬਾਟਮ ਵੀ ਬਹੁਤ ਪਿਆਰੀ ਆ। ਇਹ ਵਾਲਾ ਸੂਟ ਤੁਹਾਨੂੰ ਕੰਟਰਾਸਟ ਦੇ ਵਿੱਚ ਹੀ ਮਿਲਣਾ, ਆਲ ਓਵਰ ਨਹੀਂ ਮਿਲਣਾ। ਜੇ ਤੁਸੀਂ ਕਈ ਭੈਣਾਂ ਕਹਿਣਗੀਆਂ ਨਾ ਆਲ ਓਵਰ ਨਹੀਂ ਜੀ, ਇਹ ਕੁੜਤੀ ਹੋਈ ਆਈ ਆ ਸਾਡੇ ਕੋਲ ਨਾਲ ਸੇਮ ਮੈਚਿੰਗ ਹੋ ਕੇ, ਇਹ ਆਲ ਓਵਰ ਕੱਟ ਨਹੀਂ ਮਿਲਣੀ ਹੈਗੀ। ਸਾਰੀਆਂ ਇਹਦੇ ਨਾਲ ਕੁੜਤੀਆਂ ਹੀ ਕਟਿੰਗ ਹੋਈਆਂ ਹੋਈਆਂ ਪਿੱਛੋਂ ਹੀ। ਨੰਬਰ ਰਹੂਗਾ ਜੀ 13। 13 ਨੰਬਰ ਸੂਟ ਰਹੂਗਾ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ। ਲਓ ਜੀ, ਨੈਕਸਟ ਕਲਰ ਦੇਖ ਲਓ, ਬਲੈਕ ਕਲਰ। ਜਿਹੜੀ ਪ੍ਰਿੰਟਿੰਗ ਚੈੱਕ ਕਰੋ ਕਿੰਨੀ ਫਾਲ ਜੀ ਆ। ਜਿਹੜੀਆਂ ਭੈਣਾਂ ਬਣਾਉਣਾ ਚਾਹੁੰਦੀਆਂ ਨੇ ਕੋਰਡ ਸੈੱਟ ਵਗੈਰਾ, ਇਹਨਾਂ ਚੋਂ ਜਿਹੜਾ ਮਰਜ਼ੀ ਸੂਟ ਚੱਕ ਲਿਓ, ਚਾਹੇ ਤੁਸੀਂ ਕੋਰਡ ਸੈੱਟ ਬਣਾ ਲਿਓ, ਚਾਹੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਡਰੈਸ ਰੈਡੀ ਕਰਨੀ ਆ, ਕੋਈ ਫਰੋਕ ਰੈਡੀ ਕਰਨੀ ਆ, ਕੋਈ ਪਲਾਜ਼ੋ ਸੂਟ ਬਣਾਉਣਾ, ਕੋਈ ਵੀ ਟਰਾਊਜ਼ਰ ਵਗੈਰਾ ਨਾਲ ਹਨਾ ਕੁਝ ਕੁੜਤਾ ਟਾਈਪ ਕੁਝ ਵੀ ਬਣਾਉਣਾ, ਤਾਂ ਇੰਨੇ ਸੋਹਣੇ ਕਨਸੈਪਟ ਬਣਨਗੇ। ਕੱਪੜਾ ਇੰਨਾ ਵਧੀਆ ਨਾ, ਬਹੁਤ ਸੋਹਣਾ ਕੱਪੜਾ ਵਾ ਤੇ ਪੂਰੀ ਪਿਓਰ 100% ਕਾਟਨ ਆ, 101% ਪਿਓਰ ਕਾਟਨ ਦੇ ਸੂਟ ਨੇ ਇਹ। ਨਾਲ ਇਹਦੇ ਇਸ ਤਰ੍ਹਾਂ ਬਲੈਕ ਹੀ ਆਊਗੀ ਜੀ ਬਾਟਮ। ਨੰਬਰ ਰਹੂਗਾ ਜੀ 14। 14 ਨੰਬਰ ਸੂਟ ਰਹੂਗਾ। ਲਓ ਜੀ, ਨੈਕਸਟ ਵਾਈਟ ਬੇਸ ਰਹੂਗਾ ਇਹ ਵਾਲੀ ਸ਼ਰਟ ਦਾ, ਤੇ ਇਹਦੇ ਵਿੱਚ ਜਿਹੜੀ ਫਲਾਵਰਿੰਗ ਹੋਈ ਆ ਉਹ ਬਲੈਕ ਦੇ ਨਾਲ ਹੋਈ ਆ, ਸੋ ਇਹਦੇ ਨਾਲ ਜਿਹੜਾ ਕੰਟਰਾਸਟ ਰਹੂਗਾ ਉਹ ਬਲੈਕ ਰਹੂਗਾ। ਠੀਕ ਹੈ ਜੀ। ਨੰਬਰ ਰਹੂਗਾ ਜੀ 15। 15 ਨੰਬਰ ਸੂਟ ਰਹੂਗਾ, ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ।
ਲਓ ਜੀ, ਇੱਕ ਆਪਣੇ ਕੋਲ ਆਇਆ ਇਹ ਵਾਲਾ ਕਲਰ, ਨਿਓਨ ਸ਼ੇਡ ਆਇਆ ਵਾ, ਜਿਹਦੀ ਕਾਫੀ ਜ਼ਿਆਦਾ ਡਿਮਾਂਡ ਰਹਿੰਦੀ ਹੈ। ਇਹ ਕਲਰ ਬਹੁਤ ਜ਼ਿਆਦਾ ਹਿੱਟ ਚੱਲ ਰਿਹਾ ਵਾ। ਹੈਵੀ ਤੋਂ ਹੈਵੀ, ਚਾਹੇ 5000 ਵਾਲਾ ਸੂਟ ਲੈ ਲਈਏ, 4 ਵਾਲਾ, 2 ਵਾਲਾ, 500 ਵਾਲਾ, ਹਰ ਕਿਸੇ ਕਲਰ ਦੇ ਵਿੱਚ ਜਦੋਂ ਵੀ ਆਹ ਕਲਰ ਆਉਂਦਾ, ਸਭ ਤੋਂ ਪਹਿਲਾਂ ਸੋਲਡ ਆਊਟ ਹੁੰਦਾ। ਨਿਓਨ ਕਲਰ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਆ। ਇਹ 'ਚ ਆਪਣੇ ਕੋਲ ਡਾਟਸ ਵਿੱਚ ਆਇਆ। ਚਾਹੇ ਤੁਸੀਂ ਇਹਦੀ ਕੁੜਤੀ ਬਣਾ ਲਓ, ਆਲ ਓਵਰ ਸੂਟ ਲੈਣਾ ਆਲ ਓਵਰ ਸੂਟ ਲੈ ਲਓ, ਨਾਲ ਇਹਦੇ ਤੁਸੀਂ ਵਾਈਟ ਬਾਟਮ ਲੈ ਸਕਦੇ ਹੋ, ਠੀਕ ਆ। ਵਾਈਟ ਬਾਟਮ ਆਪਣੇ ਕੋਲ ਅਵੇਲੇਬਲ ਹੈਗੀ ਹੀ ਨੇ। ਜੇ ਕੰਟਰਾਸਟ ਕਰਨਾ ਕੰਟਰਾਸਟ ਕਰ ਲਿਓ, ਜੇ ਇਹਦੇ ਨਾਲ ਕੋਈ ਪਲਾਜ਼ੋ ਵਗੈਰਾ ਲੈਣਾ ਹੋਇਆ ਤਾਂ ਪਲਾਜ਼ੋ ਵਗੈਰਾ ਲੈ ਲਿਓ। ਨੰਬਰ ਹੋਊਗਾ ਜੀ 16। ਲਓ ਜੀ, ਨੈਕਸਟ ਵਾਲਾ ਪ੍ਰਿੰਟ ਦੇਖ ਲਓ। ਇਹ ਆ ਗਿਆ ਨਿੱਕੀ ਬੂਟੀ ਦੇ ਉੱਪਰ। ਨਿੱਕੀ ਬੂਟੀ ਦਾ ਪ੍ਰਿੰਟ ਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਜਿਹਾ। ਇਹਦੇ ਨਾਲ ਜਿਹੜੀ ਕੰਟਰਾਸਟ ਚੱਲੂਗੀ, ਇਹ ਚੱਲੂਗੀ ਪੀਚ ਕਲਰ ਦੀ। ਪੀਚ ਕਲਰ ਦਾ ਕੰਟਰਾਸਟ ਚੱਲੂਗਾ। ਸੋ ਜਿਹੜੀਆਂ ਭੈਣਾਂ ਨੂੰ ਵੀ ਚਾਹੀਦਾ ਹੋਇਆ, ਫਟਾਫਟ ਲੈ ਲਿਓ ਆਰਡਰ। ਇਹਦਾ ਨੰਬਰ ਰਹੂਗਾ 17, 17 ਨੰਬਰ ਸੂਟ ਰਹੂਗਾ। ਜੇ ਕਿਸੇ ਨੇ ਇਹਨੂੰ ਬਲੂ ਦੇ ਨਾਲ ਕੰਟਰਾਸਟ ਕਰਨਾ ਤਾਂ ਬਲੂ ਦੇ ਨਾਲ ਵੀ ਕਰ ਲਿਓ। ਪੀਚ ਫਲਾਵਰ ਵੈਸੇ ਬਹੁਤ ਸੋਹਣਾ ਉੱਠ ਕੇ ਆ ਰਿਹਾ, ਪਰ ਜੇ ਬਲੂ ਦੇ ਨਾਲ ਕਰਨਾ ਤਾਂ ਬਲੂ ਦੇ ਨਾਲ ਵੀ ਕਰ ਲਿਓ। ਦੋਨਾਂ ਨਾਲ ਇਹਦਾ ਕੰਬੀਨੇਸ਼ਨ ਬਹੁਤ ਪਿਆਰਾ ਰਹੂਗਾ। ਇਹਦੇ ਵਿੱਚ ਦੋ ਕਲਰ ਨੇ, ਦੋਨੇ ਕਲਰ ਦੋਨੇ ਬਾਟਮਾਂ ਨਾਲ ਚੱਲਣਗੇ। ਆ ਲਓ, ਇਹ ਹੈਗਾ, ਇਹਦਾ ਬੇਸ ਰਹੂਗਾ ਥੋੜਾ ਜਿਹਾ ਪਿਸਤਾ ਗ੍ਰੀਨੀ ਜਿਹਾ ਬੇਸ ਆ ਇਹਦਾ। ਪੂਰੀ ਜੇ ਟੋਨ ਮੰਨੀਏ ਤਾਂ ਪੀਚ ਕਲਰ ਦੀ ਟੋਨ ਇਹਦੀ ਸੇਮ ਆ। ਇਹਦੇ ਵਿੱਚ ਪੀਚ ਕਲਰ ਦੇ ਫਲਾਵਰਸ ਨੇ, ਬਲੂ ਤੇ ਪੀਚ ਕਲਰ ਦੇ ਫਲਾਵਰਸ ਆ ਜਾਣਗੇ। ਇਹਦੇ ਨਾਲ ਵੀ ਬਲੂ ਕਲਰ ਵੀ ਬਾਟਮ ਚੱਲ ਰਹੀ ਆ, ਪੀਚ ਵੀ ਚੱਲ ਰਹੀ ਆ। ਜਿਹੜਾ ਮਰਜ਼ੀ ਦੋਨਾਂ ਚੋਂ ਕਨਸੈਪਟ ਲੈ ਲਿਓ, ਦੋਨੇ ਹੀ ਬਹੁਤ ਪਿਆਰੇ ਨੇ। ਨਿੱਕੀ ਨਿੱਕੀ ਬੂਟੀ ਦਾ ਸਾਰਾ ਸੂਟ ਆ। ਨੰਬਰ ਰਹੂਗਾ ਜੀ ਇਹਦਾ 18, 18 ਨੰਬਰ ਸੂਟ ਰਹੂਗਾ। ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰੇ ਜਿਹੇ ਕਨਸੈਪਟ ਨੇ। ਲਓ ਜੀ, ਨੈਕਸਟ ਵਾਲਾ ਪ੍ਰਿੰਟ ਦੇਖ ਲਓ। ਇਹ ਵੀ ਪ੍ਰਿੰਟ ਬਹੁਤ ਸੋਹਣਾ, ਫੁੱਲ ਫਲਾਵਰਾਂ ਤੋਂ ਹਟ ਕੇ, ਹਰ ਬੂਟੀ ਤੋਂ ਹਟ ਕੇ ਬਹੁਤ ਸੋਹਣਾ ਪ੍ਰਿੰਟ ਆ। ਕਲਰਫੁੱਲ ਸਾਰੇ ਡਿਜ਼ਾਈਨਿੰਗ ਆ। ਨਾਲ ਇਹਦੇ ਦੇਖੋ ਇਦਾਂ ਸੇਮ ਆਊਗੀ ਇਹਦੀ ਬਾਟਮ। ਜੇ ਆਲ ਓਵਰ ਲੈਣਾ ਆਲ ਓਵਰ ਲੈ ਲਓ, ਨਹੀਂ ਤਾਂ ਮੈਚਿੰਗ ਲੈਣਾ ਤਾਂ ਮੈਚਿੰਗ ਲੈ ਲਿਓ। ਨੰਬਰ ਰਹੂਗਾ ਜੀ 19, 19 ਨੰਬਰ ਸੂਟ ਰਹੂਗਾ। ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ। ਆ ਲਓ ਜੀ, ਨੈਕਸਟ ਵਾਲਾ ਦੇਖ ਲਓ। ਇਹ ਵੀ ਬਹੁਤ ਸੋਹਣਾ, ਬਹੁਤ ਪਿਆਰੀ ਪ੍ਰਿੰਟਿੰਗ ਆ। ਵਾਈਟ ਬੇਸ ਰਹੂਗਾ, ਕਲਰਫੁੱਲ ਪ੍ਰਿੰਟ ਆ ਉੱਪਰ, ਬਹੁਤ ਹੀ ਸੋਹਣਾ ਆਇਆ ਹੋਇਆ। ਜਾਣੀ ਕਿ ਇੰਨੇ ਸੋਹਣੇ ਅੱਜ ਦੇ ਪ੍ਰਿੰਟ ਨੇ, ਕਨਫਿਊਜ਼ਿੰਗ, ਤੁਸੀਂ ਇੰਨਾ ਕਨਫਿਊਜ਼ ਹੋ ਜਾਣਾ ਕਿ ਹਾਂਜੀ ਅਸੀਂ ਕੀ ਕਰੀਏ, ਕੀ ਲਈਏ, ਕੀ ਛੱਡੀਏ। ਉਹ ਕੰਮ ਹੋ ਗਿਆ ਵੀ ਹਰ ਸੂਟ ਕੋਈ ਵੀ ਕਿਸੇ ਨਾਲ ਮੈਚ ਨਹੀਂ ਹੋ ਰਿਹਾ। ਹਰ ਕਨਸੈਪਟ, ਹਰ ਸੂਟ ਅਲੱਗ ਡਿਫਰੈਂਟ ਆਪਦੀ ਲੁੱਕ ਦੇ ਰਿਹਾ ਵਾ। ਬਹੁਤ ਸੋਹਣੇ ਕਨਸੈਪਟ ਨੇ। ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ। ਇਹਦਾ ਹੋਊਗਾ ਇਸ ਤਰ੍ਹਾਂ ਪਰਪਲ ਫਲਾਵਰ ਆ, ਪਰਪਲ ਦੇ ਨਾਲ ਇਸ ਤਰ੍ਹਾਂ ਚੱਲੂਗਾ। ਨੰਬਰ ਰਹੂਗਾ ਜੀ 20।
ਲਓ ਜੀ, ਇਹ ਵਾਲੇ ਜਿਹੜੇ ਮੈਂ ਕਨਸੈਪਟ ਦਿਖਾ ਰਹੀ ਹਾਂ, ਇਹ ਮੋਸਟਲੀ ਆਲ ਓਵਰ ਨੇ, ਪਰ ਜੇ ਕਿਸੇ ਨੇ ਇਹਨਾਂ ਨਾਲ ਵੀ ਕੱਲੀ ਕੁੜਤੀ ਲੈਣੀ ਹੈ ਤਾਂ ਤੁਹਾਨੂੰ ਕੁੜਤੀ ਦੀ ਕੱਟ ਵੀ ਮਿਲ ਜੂਗੀ, ਆਲ ਓਵਰ ਲੈਣਾ ਆਲ ਓਵਰ ਵੀ ਮਿਲ ਜੂਗਾ। ਜਿਵੇਂ ਹੁਣ ਤੁਸੀਂ 5 ਮੀਟਰ ਤੋਂ ਜੇ ਵੱਧ ਵੀ ਕੱਪੜਾ ਲੈਣਾ ਹਨਾ, ਪਰ ਉਹ ਤੁਸੀਂ ਉਹ ਜਿਹੀ ਐਡਜਸਟਮੈਂਟ ਨਾਲ ਲਿਓ। ਜਿਵੇਂ 5 ਤੋਂ ਤੁਸੀਂ ਇੱਕ ਕੁੜਤੀ ਦਾ ਗਾਹਾਂ ਪਲੱਸ ਕਰ ਲਓ, ਕਈ ਭੈਣਾਂ ਕਹਿੰਦੇ ਨਾ ਸਾਨੂੰ 6-7 ਮੀਟਰ ਕੱਪੜਾ ਚਾਹੀਦਾ, ਤਾਂ ਉਦਾਂ ਵੀ ਮਿਲ ਜੂਗਾ। ਤੇ ਜਾਣੀ ਕਿ ਕੱਟ ਰਾਉਂਡ ਫਿਗਰ ਜੀ ਰੱਖਿਓ, ਇਹ ਨਾ ਹੋਵੇ ਵੀ ਅੱਧਾ ਮੀਟਰ 1 ਮੀਟਰ ਉਵੇਂ ਵੱਧ ਨਹੀਂ ਮਿਲਣਾ ਹੈਗਾ। ਜਿਵੇਂ 2.5 2.5 ਦੀ ਕੱਟ ਪ੍ਰੋਪਰ ਆ ਰਹੀ ਆ, 2.5 2.5 ਮੀਟਰ ਕੱਟ ਹੋ ਕੇ ਜਿੰਨਾ ਮਰਜ਼ੀ ਤੁਸੀਂ ਆਪਣਾ ਕੱਪੜਾ ਲੈ ਲਿਓ, ਠੀਕ ਹੈ ਜੀ। ਇਹ ਰਹੂਗਾ ਬਲੂ ਕਲਰ ਦੇ ਉੱਪਰ, ਇਹਦੇ ਨਾਲ ਚਾਹੇ ਤੁਸੀਂ ਵਾਈਟ ਦੇ ਕੰਬੀਨੇਸ਼ਨ ਕਰ ਲਿਓ ਬਾਟਮ ਦਾ, ਜੇ ਤੁਸੀਂ ਆਲ ਓਵਰ ਲੈਣਾ ਹੋਇਆ ਤਾਂ ਆਲ ਓਵਰ ਲੈ ਲਿਓ। 21 ਨੰਬਰ ਸੂਟ ਰਹੂਗਾ। ਆ ਲਓ ਜੀ, ਇਹ ਵੀ ਡਿਜ਼ਾਈਨ ਬਹੁਤ ਸੋਹਣਾ, ਬਹੁਤ ਪਿਆਰਾ, ਨਿਓਨ ਜਿਹੇ ਕਲਰ ਦੇ ਉੱਪਰ ਹੀ ਆ। ਸੋ ਇਹਦੇ ਨਾਲ ਵੀ ਵਾਈਟ ਕਲਰ ਦੇ ਨਾਲ ਜਿਵੇਂ ਮਰਜ਼ੀ ਕੰਬੀਨੇਸ਼ਨ ਕਰ ਲਓ, ਆਲ ਓਵਰ ਲੈਣਾ ਤਾਂ ਆਲ ਓਵਰ ਲੈ ਲਓ। ਨੰਬਰ ਰਹੂਗਾ ਜੀ 22, 22 ਨੰਬਰ ਸੂਟ ਰਹੂਗਾ। ਲਓ ਜੀ, ਇਹ ਵਾਲਾ ਪ੍ਰਿੰਟ ਵੀ ਬਹੁਤ ਸੋਹਣਾ ਗਾਜਰੀ ਸ਼ੇਡ ਦੇ ਉੱਪਰ ਆ। ਇਹਦੇ ਨਾਲ ਵੀ ਤੁਸੀਂ ਆਲ ਓਵਰ ਸੂਟ ਵੈਸੇ ਇਹ ਬਣਿਆ ਬਹੁਤ ਸੋਹਣਾ ਲੱਗੂਗਾ। ਇਹਦੇ ਨਾਲ ਕੋਈ ਕਲਰ ਕੰਟਰਾਸਟ ਨਾ ਕਰਿਓ, ਬਾਕੀ ਤੁਹਾਡੀ ਆਪਣੀ ਚੋਇਸ ਆ, ਪਰ ਜੇ ਤੁਸੀਂ ਆਲ ਓਵਰ ਸੂਟ ਲਓਗੇ ਬਹੁਤ ਸੋਹਣਾ ਰੈਡੀ ਹੋਊਗਾ, ਨਾਲ ਕੰਟਰਾਸਟ ਦੁਪੱਟਾ ਕਰ ਲਿਓ। ਨੰਬਰ ਰਹੂਗਾ ਜੀ 23, 23 ਨੰਬਰ ਸੂਟ ਰਹੂਗਾ। ਆ ਲਓ ਜੀ, ਪ੍ਰਿੰਟਿੰਗ ਦੇਖ ਲਓ, ਪ੍ਰਿੰਟਿੰਗ ਬਹੁਤ ਸੋਹਣੀ ਆ, ਬਹੁਤ ਪਿਆਰੀ ਪ੍ਰਿੰਟਿੰਗ ਆਈ ਆ। ਨੰਬਰ ਰਹੂਗਾ ਜੀ 24, 24 ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਜੇ ਮੈਂ ਨਿਓਨ ਸ਼ੇਡ ਦਿਖਾਇਆ ਉਹਦੇ ਵਿੱਚ ਹੀ ਨੇ ਇਹ ਦੋ ਤਿੰਨ ਸ਼ੇਡ ਆਉਣਗੇ। ਇਹਨਾਂ ਚੋਂ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੋਊਗਾ ਤੁਸੀਂ ਆਪਣਾ ਚੱਕ ਲਿਓ। ਨੰਬਰ ਰਹੂਗਾ ਜੀ 25, 25 ਨੰਬਰ ਸੂਟ ਰਹੂਗਾ, ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ। ਆ ਲਓ ਜੀ, ਇਹ ਪਰਪਲ ਟੋਨ ਤੇ ਆ ਗਿਆ। ਬੇਸ ਇਹਨਾਂ ਦੇ ਵਾਈਟ ਹੀ ਨੇ, ਚਾਹੇ ਤੁਸੀਂ ਇਹਨਾਂ ਦੀਆਂ ਕੱਲੀਆਂ ਕੁੜਤੀਆਂ ਲੈ ਲਓ, ਚਾਹੇ ਤੁਸੀਂ ਮੈਚਿੰਗ ਕਰਵਾ ਲਓ। ਜੇ ਤੁਸੀਂ ਕੱਲੀ ਕੁੜਤੀ ਵੀ ਬਾਏ ਕਰਦੇ ਹੋ ਤਾਂ ਕੱਲੀ ਕੁੜਤੀ ਵੀ ਮਿਲ ਜੂਗੀ। ਇਹ ਨਹੀਂ ਹੈਗਾ ਵੀ ਤੁਸੀਂ ਸਾਡੇ ਕੋਲੋਂ ਹੀ ਬਾਟਮ ਲੈਣੀ ਆ, ਸਾਡੇ ਕੋਲੋਂ ਹੀ ਪਲਾਜ਼ੋ ਲੈਣਾ ਵਾ, ਸਾਡੇ ਕੋਲੋਂ ਹੀ ਸਭ ਕੁਝ ਕਰਨਾ, ਉਹ ਨਹੀਂ ਹੈਗਾ ਜੀ। ਜਿਵੇਂ ਮਰਜ਼ੀ ਤੁਸੀਂ ਕੁੜਤੀ ਵੀ ਬਣਵਾ ਸਕਦੇ ਹੋ, ਨਾਲ ਤੁਸੀਂ ਪਲਾਜ਼ੋ ਵਗੈਰਾ ਬਾਟਮ ਵਗੈਰਾ ਲਗਵਾ ਕੇ ਲੈਣਾ ਤਾਂ ਵੀ ਲੈ ਲਓ, ਆਲ ਓਵਰ ਸੂਟ ਲੈਣਾ ਤਾਂ ਆਲ ਓਵਰ ਸੂਟ ਵੀ ਲੈ ਸਕਦੇ ਹੋ। ਨੰਬਰ ਰਹੂਗਾ ਜੀ 26।
ਆ ਲਓ ਜੀ, ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਆ, ਫੋਇਲ ਪ੍ਰਿੰਟਿੰਗ ਆ। ਜਿਹੜੀਆਂ ਭੈਣਾਂ ਫਰੋਕਸ ਵਗੈਰਾ ਕੋਰਡ ਸੈੱਟ ਬਣਾਉਣਾ ਚਾਹੁੰਦੀਆਂ ਨੇ ਤੇ ਕੁਝ ਅਲੱਗ ਜਿਹਾ ਡਿਫਰੈਂਟ ਜਿਹਾ ਹਨਾ, ਜਾਂ ਫਰਸ਼ੀ ਸਲਵਾਰ ਵੀ ਬਣਾਉਣੀ ਆ ਤਾਂ ਵੀ ਇਹ ਵਾਲੇ ਸੂਟ ਬਹੁਤ ਸੋਹਣੇ ਲੱਗਣਗੇ ਜੀ, ਬਹੁਤ ਹੀ ਪਿਆਰੇ। ਕਿਉਂਕਿ ਇੱਕ ਤਾਂ ਰੇਂਜ ਵੀ ਬਹੁਤ ਸੋਹਣੀ ਆ। ਫਰਸ਼ੀ ਸਲਵਾਰ ਵਾਲਾ ਤੁਹਾਨੂੰ ਪਤਾ ਹੀ ਹੈ, ਇੱਕ ਵਾਰ ਧੋ ਲਓ ਤਾਂ ਉਸ ਤੋਂ ਬਾਅਦ ਉਹਦੀ ਉਹ ਲੁੱਕ ਨਹੀਂ ਰਹਿੰਦੀ ਹਨਾ ਬਾਟਮ ਦੀ। ਪਰ ਜਿੰਨਾ ਭੈਣਾਂ ਨੇ ਆਪਣਾ ਇੱਕ ਰੀਝ ਪੂਰੀ ਕਰਨੀ ਆ ਤਾਂ ਬਹੁਤ ਸੋਹਣੀਆਂ ਜਾਣੀ ਕਿ ਉੱਚੇ ਜਿਹੀਆਂ ਸ਼ਾਰਟਸ ਰੱਖ ਕੇ ਫਰਸ਼ੀ ਸਲਵਾਰ ਦੇ ਨਾਲ ਰੈਡੀ ਕਰਨੇ ਆ ਸੂਟ ਬਹੁਤ ਸੋਹਣੇ ਬਣਨਗੇ। ਨੰਬਰ ਰਹੂਗਾ ਜੀ 27, 27 ਨੰਬਰ ਸੂਟ ਰਹੂਗਾ। ਆਹ ਵਾਲੇ ਕਨਸੈਪਟ ਸਾਡੇ ਬਹੁਤ ਪਿਆਰੇ, ਬਹੁਤ ਸੋਹਣਾ ਰਿਸਪੌਂਸ ਦੇ ਕੇ ਗਏ ਨੇ। ਇਹਦੇ ਵਿੱਚ ਸਾਡੇ ਕੋਲ ਹੁਣ ਦੋ ਕਲਰ ਅਵੇਲੇਬਲ ਨੇ। ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਹੋਏ ਫਟਾਫਟ ਲੈ ਲਿਓ, ਸਕਰੀਨਸ਼ਾਟ ਕਰ ਦਿਓ ਆਰਡਰ। ਇਹਦਾ ਨੰਬਰ ਰਹੂਗਾ ਜੀ 28। ਇਹਦੇ ਨਾਲ ਸਾਰੇ ਘੇਰੇ ਦੇ ਉੱਪਰ ਇਸ ਤਰ੍ਹਾਂ ਮਤਲਬ ਕਿ ਪ੍ਰਿੰਟਿੰਗ ਆ। ਜੇ ਤੁਸੀਂ ਬਾਟਮ ਬਣਾਓਗੇ ਤਾਂ ਬਾਟਮ ਦੀਆਂ ਮੋਰੀਆਂ ਤੇ ਆਊਗੀ, ਪਲਾਜ਼ੋ ਬਣਾਓਗੇ ਤਾਂ ਪਲਾਜ਼ੋ ਦੇ ਮਤਲਬ ਕਿ ਆਊਗੀ ਨੀਚੇ ਹਨਾ ਮੋਰੀਆਂ ਦੇ ਉੱਪਰ। ਸੋ ਬਹੁਤ ਸੋਹਣੀ ਲੁੱਕ ਦਾ। ਜੇ ਤੁਸੀਂ ਕੋਰਡ ਸੈੱਟ ਬਣਾਓਗੇ, ਕੋਰਡ ਸੈੱਟ ਦੀ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਬਣੂਗੀ ਇਹਨਾਂ ਦੇ ਉੱਪਰ। ਬਹੁਤ ਸੋਹਣੇ ਸੁਪਰ ਹਿੱਟ ਪ੍ਰਿੰਟ ਨੇ। ਤੁਸੀਂ ਇਹਨਾਂ ਚੋਂ ਦੋ ਕਲਰ ਨੇ, ਜਿਹੜਾ ਮਰਜ਼ੀ ਕਲਰ ਲੈ ਲਿਓ। ਇੱਕ ਪਿੰਕ ਸ਼ੇਡ ਆ, ਇੱਕ ਪੀਚ ਸ਼ੇਡ ਆ। ਆ ਲਓ ਜੀ, ਇੱਕ ਪਿੰਕ ਆ, ਇੱਕ ਪੀਚ ਆ, ਜਿਹੜਾ ਮਰਜ਼ੀ ਸ਼ੇਡ ਲੈ ਲਿਓ। ਨੰਬਰ ਰਹੂਗਾ ਜੀ 29। ਲਓ ਜੀ, ਇੱਕ ਇਹ ਵਾਲਾ ਆ ਗਿਆ ਕਨਸੈਪਟ। ਇਹਨੂੰ ਵੀ ਤੁਸੀਂ ਵਾਈਟ ਦੇ ਨਾਲ ਮਤਲਬ ਕੰਟਰਾਸਟ ਕਰ ਸਕਦੇ ਹੋ। ਆਲ ਓਵਰ ਲੈਣਾ ਤਾਂ ਆਲ ਓਵਰ ਲੈ ਸਕਦੇ ਹੋ। ਇਹ ਵੀ ਪ੍ਰਿੰਟ ਬਹੁਤ ਸੋਹਣਾ। ਇਹ ਡਾਰਕ ਪਰਪਲ ਜਿਹੀ ਟੋਨ ਆ ਜਿਹੜੀ ਕਲਾਉਂਜੇ ਦੇ ਵਿੱਚ ਹੁੰਦੀ ਆ। ਬੇਸ ਇਹਦਾ ਸਾਰਿਆਂ ਦਾ ਵਾਈਟ ਹੀ ਆ ਜੀ। ਨੰਬਰ ਰਹੂਗਾ 30, 30 ਨੰਬਰ ਸੂਟ ਰਹੂਗਾ। ਆ ਲਓ ਜੀ, ਇਹ ਗ੍ਰੇ ਕਲਰ ਦੀ ਪ੍ਰਿੰਟਿੰਗ ਆ। ਪੁੱਠੀ ਤਾਂ ਨਾ ਲੱਗੀ ਹੋਈ ਇਹਦੀ,
ਨਹੀਂ।
ਸੇਮ ਹੀ ਆ ਨਾ।
ਹੂੰ।
ਆ ਲਓ ਜੀ, ਇਹ ਗ੍ਰੇ ਕਲਰ ਆ, ਬਹੁਤ ਹੀ ਪਿਆਰਾ ਜਿਹਾ ਕਲਰ ਆ, ਬਹੁਤ ਸੋਹਣਾ। ਸੋ ਜਿਹੜੀਆਂ ਭੈਣਾਂ ਨੂੰ ਵੀ ਚਾਹੀਦਾ ਹੋਇਆ ਫਟਾਫਟ ਲੈ ਲਓ ਸਕਰੀਨਸ਼ਾਟ। ਪੀਸ ਬਹੁਤ ਸੋਹਣਾ ਵਾ, ਸਿੰਗਲ ਪੀਸ ਆ ਇਹ। ਮਿੱਠਾ ਜਿਹਾ ਕਲਰ ਆ, ਬਹੁਤ ਹੀ ਸੋਹਣਾ। 31 ਨੰਬਰ ਸੂਟ ਰਹੂਗਾ ਇਹ। ਇਹ ਜਿਵੇਂ ਤੁਸੀਂ ਤੁਹਾਡੇ ਮੰਮੀ ਦੀ ਏਜ ਦੇ ਵਿੱਚ ਹਨਾ, ਜਾਂ ਤੁਸੀਂ ਦਾਦੀ ਲਈ ਕਿਸੇ ਲਈ ਲੈਣਾ ਤਾਂ ਬਹੁਤ ਸੋਹਣਾ, ਪ੍ਰਿੰਟ ਵੀ ਬਹੁਤ ਸੋਹਣਾ, ਕੱਪੜਾ ਤਾਂ ਬਹੁਤ ਹੀ ਸੋਹਣਾ। ਕੱਪੜੇ ਵੱਲੋਂ ਨਾ ਸੋਚਿਓ ਵੀ ਕੱਪੜਾ ਕਿੱਦਾਂ ਦਾ ਆਊਗਾ। ਬਹੁਤ ਭੈਣਾਂ ਦੀਆਂ ਕਾਲਸ ਆਉਂਦੀਆਂ ਜਦੋਂ ਵੀ ਅਸੀਂ ਵੀਡੀਓ ਪਾਉਂਦੇ ਆ, ਹਾਏ ਭੈਣੇ ਸਾਡਾ ਸੂਟ ਸੋਹਣਾ ਨਿਕਲੂਗਾ, ਸਾਡਾ ਕੱਪੜਾ ਤਾਂ ਨਹੀਂ ਇਦਾਂ ਹੋਊਗਾ। ਜੋ ਚੀਜ਼ ਮੈਂ ਹਮੇਸ਼ਾ ਕਹਿੰਦੀ ਹਾਂ, ਅਸੀਂ ਵੀਡੀਓ 'ਚ ਕਹਿ ਕੇ ਦਿੰਨੇ ਆ, ਸੇਮ ਚੀਜ਼ ਤੁਹਾਡੇ ਤੱਕ ਪਹੁੰਚੂਗੀ। ਬਾਕੀ ਤੁਸੀਂ ਰੇਟ ਦੇਖੋ ਕਿ ਰੇਟ ਅਸੀਂ ਤੁਹਾਨੂੰ ਕੀ ਦੇ ਰਹੇ ਹਾਂ ਚੀਜ਼ ਦਾ। ਪਿਓਰ ਕਾਟਨ ਐਕਸਪੋਰਟ ਦੀ ਸਭ ਤੋਂ ਸੋਹਣੀ ਤੇ ਤੁਹਾਨੂੰ 650 ਦੇ ਵਿੱਚ ਵਿਦ ਕੋਰੀਅਰ ਦੇ ਨਾਲ ਤੁਹਾਡੇ ਘਰ ਤੱਕ ਪਹੁੰਚ ਰਹੀ ਹੈ ਜੀ। ਹੁਣ ਇਹ ਪੂਰੇ ਸੂਟ ਵਧੀਆ ਹਨਾ ਤੁਸੀਂ ਸਿਲਾਈ ਕਰਕੇ ਪਾਉਂਦੇ ਹੋ, ਸੀਜ਼ਨ ਤੋਂ ਕੀ ਦੋ ਸੀਜ਼ਨ ਵੀ ਵਧੀਆ ਕੱਢ ਜਾਣਗੇ, ਤਾਂ ਹੋਰ ਦੱਸੋ ਹੁਣ ਕੀ ਚਾਹੀਦਾ ਜੀ ਸੂਟਾਂ ਦੇ ਉੱਪਰ।
ਜੇ ਸੂਟ ਤੁਹਾਡਾ ਹੰਡੂਗਾ ਤੇ ਵਧੀਆ ਨਿਕਲੂਗਾ ਤਾਂ ਹੀ ਤੁਸੀਂ ਨੈਕਸਟ ਟਾਈਮ ਸਾਡੇ ਕੋਲੋਂ ਆਰਡਰ ਕਰੋਗੇ, ਨਹੀਂ ਥੋੜ੍ਹਾ ਕਰੋਗੇ ਜੀ। ਆ ਲਓ, ਫੋਇਲ ਪ੍ਰਿੰਟਿੰਗ ਆ, ਇਹ ਵੀ ਬਹੁਤ ਪਿਆਰੀ ਆ ਲਵੈਂਡਰ ਕਲਰ ਦੇ ਨਾਲ। ਚਾਹੇ ਇਹਨੂੰ ਕੰਟਰਾਸਟ ਕਰਨਾ ਕੰਟਰਾਸਟ ਕਰ ਲਿਓ, ਵਾਈਟ ਨਾ ਕਰਨਾ ਵਾਈਟ ਨਾ ਕਰ ਲਿਓ, ਤੇ ਆਲ ਓਵਰ ਲੈਣਾ ਤਾਂ ਆਲ ਓਵਰ ਲੈ ਲਿਓ। ਆਲ ਓਵਰ ਬਣਿਆ ਬਹੁਤ ਸੋਹਣਾ ਲੱਗੂਗਾ ਸੂਟ। ਨੰਬਰ ਰਹੂਗਾ ਜੀ 32। ਨੈਕਸਟ ਹੈਗਾ ਜੀ, ਆ ਲਓ, ਬਹੁਤ ਸੋਹਣਾ ਕਲਰ ਹੈ, ਇਹ ਵੀ ਲਵੈਂਡਰ ਜਿਹਾ ਸ਼ੇਡ ਆ, ਬਹੁਤ ਹੀ ਪਿਆਰਾ। ਇਹਦਾ ਵੀ ਵਾਈਟ ਨਾਲ ਕਲਰ ਕੰਟਰਾਸਟ ਕਰਨੇ ਹੋਣਗੇ ਕਰ ਲਿਓ, ਆਲ ਓਵਰ ਬਣਾਉਣੇ ਹੋਣਗੇ ਤਾਂ ਆਲ ਓਵਰ ਵਰਗੀ ਤਾਂ ਰੀਸ ਹੀ ਨਹੀਂ, ਬਹੁਤ ਸੋਹਣੇ ਸੂਟ ਰੈਡੀ ਹੁੰਦੇ ਨੇ। ਨੰਬਰ ਹੈਗਾ ਜੀ 33, 33 ਨੰਬਰ ਸੂਟ ਰਹੂਗਾ। ਇੱਕ ਸਾਡੇ ਕੋਲ ਆਹ ਵਾਲਾ ਪ੍ਰਿੰਟ ਚੱਲ ਰਿਹਾ, ਜੈਪੁਰੀ ਪ੍ਰਿੰਟ, ਇਹਦਾ ਲਾਸਟ ਪੀਸ ਆ। ਜਿਹੜੀ ਭੈਣ ਨੂੰ ਚਾਹੀਦਾ ਹੋਇਆ ਫਟਾਫਟ ਚੱਕ ਲਿਓ, ਇੱਕੋ ਹੀ ਪੀਸ ਹੈ ਇਹਦੇ ਵਿੱਚ, ਹੁਣ ਕੋਈ ਵੀ ਸਾਡੇ ਕੋਲ ਸੂਟ ਅਵੇਲੇਬਲ ਨਹੀਂ ਹੈਗਾ, ਸਿੰਗਲ ਪੀਸ ਅਵੇਲੇਬਲ ਆ। ਨੰਬਰ ਰਹੂਗਾ ਜੀ 34। ਲਓ ਜੀ, ਨੈਕਸਟ ਵਾਲਾ ਦੇਖ ਲਓ, ਇਹ ਹੈਗਾ ਬਲੈਕ ਦੇ ਨਾਲ। ਬਲੈਕ ਦੇ ਨਾਲ ਇਹਦਾ ਇਸ ਤਰ੍ਹਾਂ ਰਹੂਗਾ, ਚਾਹੇ ਵਾਈਟ ਦੇ ਨਾਲ ਇਹਦਾ ਕਲਰ ਕੰਟਰਾਸਟ ਕਰ ਲਓ, ਜਿਹਨੇ ਆਲ ਓਵਰ ਲੈਣਾ ਆਲ ਓਵਰ ਲੈ ਲਿਓ। ਹਰ ਤਰ੍ਹਾਂ ਦੇ ਨਾਲ ਇਹ ਵਾਲਾ ਪ੍ਰਿੰਟ ਚੱਲੂਗਾ, ਕੰਟਰਾਸਟ ਵੀ ਚੱਲੂਗਾ, ਬਲੈਕ ਦੇ ਨਾਲ ਕਰਨਾ ਬਲੈਕ ਦੇ ਨਾਲ ਹੀ ਕਰ ਲਿਓ। ਨੰਬਰ ਰਹੂਗਾ 35। ਪ੍ਰਿੰਟ ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਘੱਟ ਤੋਂ ਘੱਟ 40 ਦੇ ਨੇੜੇ ਤੇੜੇ ਪ੍ਰਿੰਟ ਦਿਖਾ ਦੇਣੇ ਨੇ। ਬਸ ਤੁਸੀਂ ਆਪਣੀ ਹੁਣ ਆਰਾਮ ਦੇ ਨਾਲ ਵੀਡੀਓ ਨੂੰ ਬਿਨਾਂ ਸਕਿਪ ਕਰੇ ਦੇਖਿਆ ਕਰੋ, ਤਾਂ ਕਿ ਜੋ ਵੀ ਅਸੀਂ ਬੋਲਦੇ ਆ, ਜੋ ਵੀ ਦਿਖਾਉਂਦੇ ਆ, ਹਰ ਚੀਜ਼ ਤੁਹਾਡੇ ਤੱਕ ਪਹੁੰਚ ਸਕੇ। ਇਹ ਵੀ ਬਹੁਤ ਸੋਹਣੀ ਫੋਇਲ ਜਿਹੀ ਪ੍ਰਿੰਟਿੰਗ ਆ। ਨੰਬਰ ਰਹੂਗਾ ਜੀ 36। ਆ ਗਿਆ ਬਰੀਕ ਬੂਟੀ ਦੇ ਨਾਲ। ਇਹਦੇ ਨਾਲ ਵੀ ਤੁਸੀਂ ਬਿਲਕੁਲ ਲਾਈਟ ਜਿਹੀ ਪਿੰਕ ਕਲਰ ਦੀ ਸਲਵਾਰ ਜੇ ਕਰਨੀ ਹੋਈ ਨਾ ਐਡ ਤਾਂ ਕਰ ਸਕਦੇ ਹੋ। ਬਿਲਕੁਲ ਲਾਈਟ ਪਿੰਕ ਜਿਹਾ ਸ਼ੇਡ ਵਿੱਚ ਬਹੁਤ ਸੋਹਣਾ ਆ ਰਿਹਾ ਵਾ। ਜੇ ਬਾਟਮ ਇਦਾਂ ਕਰਨੀ ਹੋਈ ਕੰਟਰਾਸਟ ਤਾਂ ਕਰ ਲਿਓ, ਜੇ ਆਲ ਓਵਰ ਲੈਣਾ ਤਾਂ ਆਲ ਓਵਰ ਲੈ ਲਿਓ। ਨੰਬਰ ਰਹੂਗਾ ਜੀ 37। ਲਓ ਜੀ, ਇੱਕ ਹੋਰ ਮੈਂ ਥੋੜਾ ਜਿਹਾ ਓਲਡ ਏਜ ਜਿਵੇਂ ਪ੍ਰਿੰਟ ਆਪਾਂ ਕਹਿ ਦਈਏ ਕਿ 50 ਪਲੱਸ ਵਾਲਿਆਂ ਲਈ ਇਹ ਵਾਲਾ ਕਲਰ ਕੰਟਰਾਸਟ ਬਹੁਤ ਸੋਹਣਾ ਵਾ, ਪ੍ਰਿੰਟਿੰਗ ਵੀ ਬਹੁਤ ਸੋਹਣੀ ਮਿੱਠੀ ਪਿਆਰੀ ਜਿਹੀ ਆ। ਜਿਹੜੀ ਭੈਣ ਨੂੰ ਚਾਹੀਦਾ ਹੋਇਆ ਲੈ ਸਕਦੇ ਹੋ। ਨੰਬਰ ਰਹੂਗਾ ਜੀ 38, 38 ਨੰਬਰ ਸੂਟ ਰਹੂਗਾ। ਸੋ ਇਹ ਸੀਗੇ ਮੇਰੇ ਅੱਜ ਦੀ ਵੀਡੀਓ ਦੇ ਸੂਟ। ਸੋ ਬਹੁਤ ਜ਼ਿਆਦਾ ਕੁਆਂਟੀਟੀ ਦੇ ਵਿੱਚ ਮੈਂ ਦਿਖਾਏ ਨੇ, ਹਰ ਤਰ੍ਹਾਂ ਦੇ ਨਾਲ ਕਿੱਦਾਂ ਕਿੱਦਾਂ ਰੈਡੀ ਹੋਣੇ ਆ ਉਹ ਵੀ ਤੁਹਾਨੂੰ ਦੱਸਤਾ। ਬਸ ਤੁਸੀਂ ਆਪਣੇ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰਨੇ ਆ, ਘਰ ਬੈਠ ਕੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾਉਣਾ ਵਾ ਤੇ ਬਸ ਨਾਲ ਦੀ ਨਾਲ ਆਪਣੀ ਪੇਮੈਂਟ ਕਰਕੇ ਨਾਲ ਦੀ ਨਾਲ ਬੁਕਿੰਗ ਕਰ ਲਿਆ ਕਰੋ। ਬਾਅਦ ਦੇ ਵਿੱਚ ਨਾ ਇਹ ਗੱਲ ਕਿਹਾ ਕਰੋ ਦੀਦੀ ਅਸੀਂ ਰਖਵਾਇਆ ਸੀ, ਤੁਹਾਨੂੰ ਸਾਡੇ ਤੇ ਯਕੀਨ ਨਹੀਂ, ਤੁਸੀਂ ਰੱਖਿਆ ਨਹੀਂ, ਕਿਉਂਕਿ ਜਦ ਤੁਸੀਂ ਹੋਲਡ ਕਰਕੇ ਮੁੜ ਕੇ ਕੋਈ ਰਿਸਪੌਂਸ ਨਹੀਂ ਦੇਣਾ ਤਾਂ ਫਿਰ ਅਸੀਂ ਤਾਂ ਸੋਲਡ ਆਊਟ ਭੈਣੇ ਕਰਨਾ ਹੀ ਆ, ਹਨਾ।
ਤਾਂ ਕਰਕੇ ਭੈਣ ਬਣ ਕੇ ਨਾਲ ਦੀ ਨਾਲ ਆਪਣੇ ਸੂਟ ਜਿਹੜੀ ਵੀ ਬੁਕਿੰਗ ਹੁੰਦੀ ਆ, ਨਾਲ ਦੀ ਨਾਲ ਡਨ ਕਰ ਦਿਆ ਕਰੋ। ਤੇ ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੇਂ ਹੋਰ ਸੋਹਣੇ ਜਿਹੇ ਕਨਸੈਪਟ ਲੈ ਕੇ। ਜਾਣ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਆ ਨਵੀਂ ਕਲੈਕਸ਼ਨ ਦੇ ਨਾਲ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।